ਲੈ ਵੀ ਸੱਜਣੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਪਾਂ ਵੀਰੇ ਤੁਹਾਡੇ ਲਈ ਲੈ ਕੇ ਆਏ ਅੱਜ 14-7 ਟਰਾਲਾ। ਕਿੰਨਾ ਵਜਨ ਆ ਵੀਰੇ, ਕਿਹੜਾ ਸਾਈਜ਼ ਲੱਗਿਆ, ਪੁੱਛਦੇ ਆ, ਜੋ ਗੱਲਬਾਤ ਕਰਦੇ ਆ। ਕੀ ਹਾਲ ਆ ਜੀ?
ਠੀਕ ਠਾਕ।
ਠੀਕ ਹੋ ਜੀ? ਕਿਹੜਾ ਸਾਈਜ਼ ਹੈ ਜੀ ਇਹ? 14-7 ਹਨਾ?
ਹਾਂ, 14 7।
ਕਿੰਨਾ ਵਜਨ ਹੈ ਜੀ ਇਹਦਾ ਆਪਣੇ ਕੋਲ ਇਹਦਾ?
ਇਹਦਾ ਵਜਨ ਹੋਇਆ 27 ਕੁਆਂਟਲ।
27 ਕੁਇੰਟਲ ਵਜਨ ਹੋ ਗਿਆ। ਠੀਕ ਹੈ ਜੀ।
ਹਾਂ ਜੀ, ਬਗੈਰ ਟਾਇਰਾਂ ਤੋਂ।
ਕਿਹੜਾ ਮਾਲ? ਬਗੈਰ ਟਾਇਰਾਂ ਤੋਂ। ਟਾਇਰ ਕਿਹੜੇ ਨਵੇਂ ਨੇ ਜੀ ਫਿਰ ਇਹਦੇ?
ਟਾਇਰ ਇਹਨਾਂ ਨੇ ਆਪਦੇ ਭੇਜੇ ਤੇ MRF ਦੇ, ਬੇਦਾਗ।
ਅੱਛਾ ਜੀ, ਤੇ ਠੀਕ ਆ ਜੀ। ਧੁਰਾ ਹਿੱਸਾ
ਧੁਰਾ ਵਧੀਆ ਲੱਗਾ 142 mm ਵਾਲਾ।
142 mm ਵਾਲਾ। ਠੀਕ ਆ ਜੀ, ਠੀਕ ਆ। ਤੇ ਆ ਲਾਈਟਾਂ ਦਾ ਸਿਸਟਮ ਸਾਈਡਾਂ ਜੀ?
ਹਾਂ, ਇਹ ਲਾਈਟਾਂ ਵਾਲਾ ਸਿਸਟਮ। ਸਾਈਡਾਂ ਤਾਂ ਇਹਨੂੰ 12 ਤਿਆਰ, 4 mm ਦਾ ਫਰਸ਼ ਹੈ।
ਅੱਛਾ, 4 mm ਦਾ ਫਰਸ਼, 12 ਗੇਜ ਦੀ ਚਾਦਰ।
2 ਇੰਚ 2 ਛੂਤ ਐਂਗਲ ਟਾਟਾ ਦੀਆਂ ਨੇ, ਬਾਕੀ ਮਾਲ ਤਾਂ ਸਾਰਾ ਟਾਟਾ ਦਾ ਹੀ ਹੈ।
ਠੀਕ ਆ ਜੀ। ਅੱਛਾ ਜੀ, ਠੀਕ ਆ ਜੀ, ਠੀਕ ਆ। ਤੇ ਇਹ ਚੈਨਰ?
ਚੈਨਰ ਵੀ ਟਾਟਾ ਦੇ ਨੇ।
ਚੈਨਰ ਵੀ ਸਾਰੇ ਟਾਟਾ ਦੇ ਨੇ ਹਨਾ? ਬੈੱਡ ਜੀ?
ਆ ਦੇਖੋ ਮੋਹਰ ਟਾਟਾ ਦੀ, ਮੈਂ ਸੇਲ ਦੀ।
ਠੀਕ ਆ ਜੀ, ਠੀਕ ਆ। ਬੈੱਡ ਜੀ?
ਵਾਲਾ ਜੀ ਐਂਗਲ 'ਚ ਛੱਲ ਪਾ ਕੇ।
ਇਹ ਚ ਐਂਗਲ ਚ ਛੱਲ ਪਾਏ ਸੀ ਇੱਥੋਂ ਆਪਾਂ ਹੈ ਜੀ।
ਹਾਂ, ਇਹ ਦਰਮਿਆਨਾ ਬੈੱਡ ਆ ਜਾਂਦਾ ਜੀ, ਤੇ ਇੱਕ ਪਲਾਜ਼ਮਾ ਚ ਆਉਂਦਾ, ਉਹਦੇ ਨਾਲ ਪੈਸੇ ਲੱਗ ਜਾਂਦੇ ਨੇ ਐਕਸਟਰਾ।
ਠੀਕ ਆ ਜੀ, ਠੀਕ ਆ ਜੀ। ਇਹਦਾ ਕੀ ਹਿਸਾਬ ਆ ਜੀ ਫਿਰ?
ਇਹ ਤਾਂ ਵਿੱਚ ਹੀ ਤੁਲ ਜਾਂਦਾ ਇਹ ਬੈੱਡ ਤਾਂ।
ਅੱਛਾ, ਵਿੱਚ ਹੀ ਤੁਲ ਜਾਂਦਾ ਜੀ।
ਹਾਂ, ਇਹਦਾ ਰੇਟ ਬਣ ਗਿਆ ਜਿਹੜਾ, ਉਹਦੇ ਨਾਲ ਹੀ ਤੁਲ ਜਾਂਦਾ।
ਠੀਕ ਆ ਜੀ, ਠੀਕ ਆ।
ਹਾਂ,
ਕੀ ਰੇਟ ਆ ਜੀ ਫਿਰ ਆਪਣਾ?
ਆਪਣਾ ਰੇਟ MC ਦੇ ਮਾਲ ਦਾ ਹੈਗਾ 90 ਰੁਪਏ ਕਿਲੋ।
90 ਰੁਪਏ ਕਿਲੋ। ਠੀਕ ਆ ਜੀ।
ਹਾਂ ਜੀ, ਸੇਲ ਦਾ।
ਜਾਲੀ ਵਗੈਰਾ ਦਾ ਅੱਡ ਹੈ ਜੀ?
ਹਾਂ, ਜਾਲੀ ਜਾਲੀ ਦਾ ਅੱਡ ਹੁੰਦਾ ਜੀ ਇਕੱਲਾ।
ਠੀਕ ਆ ਜੀ। ਤੇ ਹੋਰ?
ਹੋਰ ਬਾਕੀ ਤਾਂ ਇਹੀ ਸਾਰਾ ਕੁਝ ਲੱਗ ਜਾਂਦੀ ਆ।
ਠੀਕ ਆ ਜੀ। ਆਹ ਕਿਵੇਂ ਸਿਸਟਮ ਤਿਆਰ ਕਰਦੇ ਹੋ, ਸਾਰਾ ਦੱਸੋ ਮੈਨੂੰ ਥੋੜਾ ਥੋੜਾ ਕਰਕੇ, ਵੀ ਇੱਥੋਂ ਐ ਲੱਗਦਾ ਪਹਿਲਾਂ ਕੀ ਲਾਉਣੇ ਹੋ, ਫਿਰ ਕੀ ਲਾਉਣੇ ਹੋ।
ਲੈ ਪਹਿਲਾਂ ਤਾਂ ਫਰੇਮ ਭਰਿਆ ਜਾਂਦਾ ਜੀ ਡਾਲੇ ਦਾ ਸਾਰਾ ਪ੍ਰੋਪਰ, ਇੱਥੋਂ ਤੋਂ ਲੈ ਕੇ ਆਹ ਫਰੇਮ ਹੁੰਦਾ ਜੀ।
ਠੀਕ ਆ ਜੀ, ਠੀਕ ਆ ਜੀ।
ਉਦੋਂ ਬਾਅਦ ਇਹਦੇ ਤੇ ਆ ਕਬਜੇ ਲੱਗਦੇ ਆ ਥੱਲੇ ਤੱਕ।
ਅੱਛਾ ਜੀ। ਆਹ ਕਬਜੇ ਲੱਗਦੇ ਨੇ, ਫਿਰ ਇਹ ਤੇ ਚੈਨਰ ਲੱਗਦੇ ਨੇ।
ਨਾ ਚੈਨਰ ਲਾ ਕੇ ਆ ਕਬਜ਼ਾ ਤਿਆਰ ਕਰਕੇ ਫਿੱਟ ਹੁੰਦਾ ਜੀ ਡਾਲੇ ਨਾਲ।
ਹਾਂ ਜੀ, ਹਾਂ ਜੀ। ਠੀਕ ਆ ਜੀ। ਆਹ
ਉਸ ਤੋਂ ਬਾਅਦ ਫਿਰ ਆ ਸਮਾਨ ਲੱਗਣਾ ਸ਼ੁਰੂ ਹੋ ਜਾਂਦਾ ਜਿਹੜਾ ਇਹਨਾਂ ਨੂੰ ਖੋਲ ਖਲਾਈਏ ਚ ਆ ਜਾਂਦਾ ਜੀ।
ਠੀਕ ਆ ਜੀ, ਠੀਕ ਆ।
ਇਹ ਇਤਨਾ ਖੁੱਲੂ, ਤਿੰਨ ਪਾਸੇ ਨੂੰ ਖੁੱਲਦਾ ਕਰਿਆ ਹੋਇਆ ਜੀ।
ਤਿੰਨ ਪਾਸੇ ਨੂੰ, ਇਧਰੋਂ ਇੱਧਰ ਨੂੰ।
ਹਾਂ, ਤਾਹਾਂ ਤੋਂ ਆ ਥੱਲੇ ਨੂੰ ਖੁੱਲੂ, ਆ ਕਬਜ਼ਿਆਂ 'ਚ ਸਰੀਆ ਪਾਉਣਾ ਪਊਗਾ।
ਅੱਛਾ ਜੀ।
ਜੇ ਆਪਾਂ ਨੇ ਥੱਲੋਂ ਤਾਹਾਂ ਨੂੰ ਖੋਲਣਾ ਤਾਂ ਆਹ ਪਿੰਨਾਂ ਪਾਉਣੀਆਂ ਪੈਂਦੀਆਂ ਨੇ, ਆਹ ਸਾਈਡ ਤੇ ਆ ਜਾਂਦੇ ਨੇ।
ਇਧਰੋਂ ਆਹ ਪਿੰਨਾ ਜੀ। ਠੀਕ ਆ ਜੀ, ਠੀਕ ਆ। ਆਹ ਪਿੰਨਾ ਹੈ ਜੀ।
ਹਾਂ ਜੀ ਹਾਂ, ਇਹ ਪਿੰਨਾਂ ਪਾ ਕੇ ਥੱਲੋਂ ਤਾਹਾਂ ਨੂੰ ਚੱਕਿਆ ਜਾਊਗਾ।
ਠੀਕ ਹੈ ਜੀ,
ਜੇ ਆਪਾਂ ਨੇ ਇੱਧਰ ਸਾਈਡ ਤੇ ਲਿਜਾਣਾ ਤਾਂ ਆਹ ਕਬਜ਼ੇ ਕੰਮ ਕਰਨਗੇ, ਆਹ ਲੌਕ ਖੋਲਣਾ ਪਊਗਾ।
ਠੀਕ ਹੈ। ਹਾਂਜੀ, ਲੋਕ ਖੋਲਣਾ ਪਊਗਾ। ਠੀਕ ਹੈ ਜੀ, ਠੀਕ ਹੈ, ਠੀਕ ਆ।
ਇੱਥੋਂ ਐ ਲਿਜਾਇਆ ਜਾਊਗਾ ਸਿੱਧਾ ਸਿੱਧਾ।
ਲਿਖ ਕੇ ਲਾਇਆ ਹੈ ਜੀ ਪਿੱਛੇ ਸੰਧੂ।
ਹਾਂ, ਉਹ ਅਗਲੇ ਨੇ ਆਪਦਾ ਕਢਾਇਆ ਗੋਤ।
ਕੁਝ ਵੀ ਲਵਾ ਸਕਦੇ ਜੀ ਫਿਰ ਆਪਾਂ
ਹਾਂ, ਆਪਦੀ ਮਰਜ਼ੀ ਚ ਕਢਾ ਲਓ।
ਜੀ।
ਹਾਂ, ਆਹ ਲੋਕ ਮਜ਼ਬੂਤੀ ਵਾਸਤੇ ਲਾਇਆ ਇਹਨੂੰ ਸਪੈਸ਼ਲ।
ਠੀਕ ਹੈ ਜੀ, ਠੀਕ ਆ, ਠੀਕ ਹੈ ਜੀ, ਠੀਕ ਆ।
ਹਾਂ,
ਆਹ ਆਪਣੀ ਪੱਤੀ ਆ ਗਈ ਬੈੱਡ ਨੂੰ ਰੋਕਣ ਵਾਲੀ ਹੈ ਨਾ ਜੀ?
ਇਹ ਬੈੱਡ ਦਾ ਮੰਜਾ ਜੀ ਤਾਹਾਂ ਚੱਕਿਆ ਜਾਂਦਾ।
ਤਾਹਾਂ ਚੱਕਿਆ ਦਾ ਆਹ ਰੋਕਦੀ ਹੈ ਚੀਜ਼ ਹੈ ਨਾ ਜੀ?
ਹਾਂ, ਜਦੋਂ ਉਧਰ ਲਿਫਟ ਚੱਕ ਦੋ ਸਾਰੀ ਫਸਲ ਥੱਲੇ।
ਠੀਕ ਆ। ਆ ਗਿਆ ਜੁੱਤੀ ਰੱਖਣਾ ਆਪਣੇ ਕੋਲ ਵੀਰੇ। ਤੇ ਇਹਨੂੰ ਆ ਜੀ
ਇਹ ਗਿਣਤੀ ਹੈ ਜੀ।
ਅੱਛਾ ਜੀ, ਕੀ ਕਹਿੰਦੇ ਨੇ ਜੀ ਇਹਨੂੰ?
ਇਹ ਗਿਣਤੀ ਕਈ ਗਲੀ ਟਰਾਲੀ ਮੂਹਰੇ ਮਿੱਟੀ ਮੁੱਟੀ ਜਾਂ ਟਰਾਲੀ ਦਾ ਟਾਇਰ ਬਹਿ ਜੇ, ਫਿਰ ਮੂਹਰੋਂ ਮਿੱਟੀ ਪੱਟ ਕੇ ਮਾੜਾ ਮੋਟਾ ਆਲਾ ਪੱਧਰ ਜੇ ਕਰ ਲੈਂਦਾ ਜੀ।
ਹਾਂ ਜੀ, ਅੱਛਾ ਜੀ, ਠੀਕ ਹੈ। ਇਹਦੇ ਨਾਲ
ਕੋਈ ਮੌਕੇ ਤੇ ਕੁਝ ਹੁੰਦਾ ਨਹੀਂ, ਫਿਰ ਇਹ ਚੀਜ਼ ਨਾਲ ਲੱਗੇ ਨਾਲ ਨਟ ਖੋਲ ਕੇ ਪੱਧਰ ਕਰਕੇ।
ਕੰਮ ਆਉਂਦੀ ਹੈ ਜੀ ਮਤਲਬ।
ਹਾਂ, ਟਰਾਲੀ ਦੇ ਕੰਮ ਆਉਂਦੇ ਜੀ ਕਈ ਵਾਰੀ ਵਾਹਨ 'ਚ ਹੀ ਗੜ ਜਾਂਦੇ।
ਠੀਕ ਹੈ। ਆਹ ਸੰਗਲ ਕਾਹਦੇ ਵਾਸਤੇ ਜੀ ਫਿਰ ਇੱਥੇ?
ਇਹ ਡਾਲਾ ਜਦੋਂ ਇੱਧਰ ਆਇਆ ਜੀ ਮੁੜ ਕੇ ਤੇ ਉਹਦੇ ਵਿੱਚ ਇਹ ਪਾਉਣੀ ਪਊਗੀ ਤਾਂ।
ਅੱਛਾ ਜੀ, ਤਾਂ ਆਹ ਡਾਲਾ ਮਤਲਬ ਇੱਥੇ ਆਏ ਆ ਜੂ।
ਹਾਂ, ਇਹਦੇ ਡਾਲੇ 'ਚ ਪਿੰਨੇ ਐ ਪੈ ਜੂਗੀ।
ਠੀਕ ਹੈ। ਤੇ ਡਾਲਾ ਜਦੋਂ ਇੱਧਰ ਨੂੰ ਆਇਆ ਉਹ ਜੀ, ਉਹਤੇ ਡੰਟ ਤਾਂ ਨਹੀਂ ਪੈਂਦਾ ਕੋਈ?
ਨਾ ਨਾ, ਉਹਦੇ ਕਿਤੇ ਨਹੀਂ ਲੱਗਦਾ ਜੀ ਉਹ।
ਠੀਕ ਆ ਜੀ, ਠੀਕ ਆ, ਠੀਕ ਆ। ਆਹ ਆਪਣਾ ਆ ਗਿਆ ਟਾਕੀ, ਆਹ ਟੂਲ ਆ ਗਿਆ ਜੀ।
ਆਹ ਟੂਲ ਆ ਗਿਆ ਜੀ।
ਜੇ ਡਿਜ਼ਾਈਨ ਕਰਵਾਉਣਾ ਹੋਵੇ ਉਰੇ ਕੈਨੇਡਾ ਵਾਲਾ ਜਾਂ ਕੋਈ ਕੁਛ, ਸਭ ਲਾ ਦਿੰਦੇ ਹੋ?
ਸਭ ਲਾ ਦਾਂਗੇ ਜੀ, ਉਹ ਤਾਂ ਰੇਟ 'ਚ ਹੋ ਜਾਂਦੀ ਹੈ, ਜਿਹੋ ਜਿਹਾ ਰੇਟ ਹੋ ਜਾਂਦਾ ਉਹ ਜਿਹੀ ਗੱਲ।
ਅੱਛਾ, ਉਹ ਜਾਲੀ ਜੀ, ਜਾਲੀ।
ਹਾਂ, ਜਾਲੀ ਦਾ ਰੁਪਈਆ 14 ਫੁੱਟੇ ਜਿਹੜੀ ਇਹਦਾ 7500 ਰੁਪਏ ਲੈਂਦੇ 3 ਫੁੱਟੀ ਤੱਕ।
ਠੀਕ ਹੈ ਜੀ, ਠੀਕ ਹੈ ਜੀ, 3 ਫੁੱਟੀ ਤੱਕ।
ਹਾਂ, ਜੇ 4 ਫੁੱਟੀ ਲਵਾਉਂਦਾ ਫਿਰ ਵੱਧ ਲੈਂਦੇ।
ਠੀਕ ਹੈ ਜੀ। ਸਾਈਜ਼ ਕਿਹੜਾ ਕਿਹੜਾ ਬਣਾ ਦਿੰਦੇ ਹੋ ਸਾਈਜ਼ ਵੱਡੇ ਤੱਕ ਕਿੰਨੇ ਤੱਕ ਬਣਾਇਆ ਤਾਂ ਇਹ ਵੱਡਾ ਸਾਈਜ਼ ਹੁਣ ਤੱਕ?
ਵੱਡਾ ਸਾਈਜ਼ ਜਿਹੜਾ ਲਿਫਟ ਵਾਲਾ ਜੀ, ਉਹ 18 ਫੁੱਟੇ ਤੱਕ ਬਣਾਇਆ।
18 ਫੁੱਟਾਂ ਤੱਕ ਬਣਾ ਦਿੰਦੇ ਹੋ ਪੂਰਾ ਵਧੀਆ ਲਿਫਟ ਵਾਲਾ।
ਹਾਂ, ਵਧੀਆ ਲਿਫਟ ਵਾਲਾ।
ਠੀਕ ਆ ਜੀ। ਲਓ ਵੀਰੇ, ਆਪਣੇ ਕੋਲ ਸੀ ਇਹ 14-7 ਟਰਾਲਾ।
ਹੂੰ
ਦੇਖ ਲਓ, ਲੁੱਕ ਦੇਖ ਲਓ ਸਾਰੀ, ਤੁਹਾਨੂੰ ਦਿਖਾਤੀ ਆ। ਜਾਲੀ ਲੱਗੀ ਹੋਈ ਆ ਵੀਰੇ।
ਹੂੰ ਹਾਂ, ਰੱਸੇ ਖਿੱਚਣੇ।
ਆਹ ਆਪਣੇ ਆਪ ਕੋਲ ਰੱਸੇ ਖਿੱਚਣੇ ਆ ਗਏ ਹਨਾ। ਬਾਕੀ ਤੁਹਾਨੂੰ ਆਪਾਂ ਦਿਖਾਉਂਦੇ ਰਹਿੰਦੇ ਆ ਹੋਰ ਵੀ ਟਰਾਲੇ, ਪਰ ਵੀਰੇ ਲੁੱਕਾਂ ਅੱਡ ਅੱਡ ਹੁੰਦੀਆਂ ਨੇ, ਸਾਈਜ਼ ਅੱਡ ਅੱਡ ਹੁੰਦਾਗਾ। ਠੀਕ ਆ ਵੀਰੇ, ਐਵੇਂ ਤੁਹਾਡੇ ਲਈ ਹੋਰ ਟਰਾਲੇ ਲੈ ਕੇ ਆਉਂਦੇ ਰਹਾਂਗੇ। ਆਪਾਂ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਰੇ ਕੰਟੈਕਟ ਕਰ ਲਓ ਜੇ ਕਿਸੇ ਨੂੰ ਕੋਈ ਚੀਜ਼ ਬਾਰੇ ਪੁੱਛਣਾ ਜਾਂ ਕਰਨਾ। ਠੀਕ ਆ ਵੀਰੇ, ਕੰਟੈਕਟ ਕਰ ਲਓ। ਵਧੀਆ ਕੰਮ ਆ, ਮਜ਼ਬੂਤੀ ਨਾਲ ਕੰਮ ਕਰਦਾ, ਇੱਕ ਵਾਰੀ ਕੰਮ ਕਰਵਾਓ। ਠੀਕ ਆ ਵੀਰੇ, ਧੰਨਵਾਦ ਜੀ, ਮਿਲਦੇ ਤੁਹਾਨੂੰ ਅੱਗੇ ਟਰਾਲੇ ਲੈ ਕੇ। ਠੀਕ ਆ ਜੀ।